ਲਾਲੀ ਵੀਰੇ ਯਾਰ।
ਕੱਲ ਦਸ ਵਜੇ। ਮਰਨ ਵਾਲੇ ਦਾ ਨਾਂ ਕੀ ਇਹਦੇ ਚੋਂ?
ਮਰਨ ਵਾਲੇ ਦਾ ਮਹਿੰਦਰ ਮਾਮੂ।
ਉਹ ਯਾਰ ਕਾਹਨੂੰ ਲੁਕਾਉਣਾ ਯਾਰ ਲਾਲੀ, ਕੀ ਕੰਮ ਆ ਤੇਰੇ ਮਾੜਾ
ਤੇ ਮਾਰਨ ਵਾਲੇ ਦਾ?
ਮਹਿੰਦਰ ਮਾਮੂ।
ਜਿਹਾ।
ਕੁਨਾਲ।
ਕੁਨਾਲ ਵਧਵਾ।
ਥੱਲੇ ਤਾਂ ਲਾ ਆ ਰਹੇ ਨੇ ਨਾ, ਮੈਂ ਲੈ ਰਿਹਾ।
ਹਨੀ
ਠੀਕ ਹੈ ਜੀ।
ਥੱਲੇ ਧਰ ਲਾ ਥੱਲੇ।
ਮਹਿੰਦਰ ਮਾਮੂ ਤੇ ਕੁਨਾਲ ਵਧਵਾ।
ਠੀਕ ਹੈ ਜੀ।
ਇਹ ਬਾਅਦ ਚ ਕਰਾਂਗੇ।
ਲਓ ਬਈ, ਮੈਂ ਲਾ ਲਾਂ। ਜਾਓ। ਇਹਦੀ ਏਜ ਕਿੰਨੀ ਸੀ ਮਹਿੰਦਰ ਦੀ?
ਮਹਿੰਦਰ ਦੀ ਸੀ ਛਪੰਜਾ ਸਾਲ ਦੀ। ਮਰਨ ਵਾਲੇ ਦੀ ਬੱਤੀ ਸਾਲ। ਮਾਰਨ ਵਾਲੇ ਦੀ ਬੱਤੀ, ਮਰਨ ਵਾਲੇ ਦੀ ਛਪੰਜਾ।
ਕਰੀਏ ਸਰ। Role. Role.
District Patiala S S P ਸਾਹਿਬ ਸਰਦਾਰ ਨਾਨਕ ਸਿੰਘ ਦੀ ਗਾਈਡਲਾਈਨ ਤੇ ਜੋ ਇੱਕ ਸਾਰੀ ਡਿਸਟ੍ਰਿਕਟ ਪਟਿਆਲਾ ਦੀ ਪੁਲਿਸ ਟੀਮ ਵਚਨਬੱਧ ਹੈ ਕਿ ਕੋਈ ਵੀ ਕ੍ਰਾਈਮ ਹੁੰਦਾ ਹੈ, ਉਹਨੂੰ ਐਸ ਸੂਨ ਐਸ ਪੋਸੀਬਲ ਉਹਨੂੰ ਡਿਟੈਕਟ ਕੀਤਾ ਜਾਵੇ। ਉਸੇ ਲੜੀ 'ਚ ਕੱਲ ਦਸ ਵਜੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਕਿ ਇੱਕ ਮਹਿੰਦਰ ਸਿੰਘ ਏਲੀਅਸ ਮਾਮਾ ਨਾਂ ਦਾ ਬੰਦਾ ਹੈ, ਉਹਨੂੰ ਕਿਸੇ ਨੇ ਗੋਲੀ ਮਾਰ ਦਿੱਤੀ। ਜਿਵੇਂ ਇਨਫੋਰਮੇਸ਼ਨ ਇਹ ਆਈ, ਨਾਲ ਦੀ ਨਾਲ ਡੀਐਸਪੀ ਸਤਨਾਮ ਸਿੰਘ, ਐਸਐਚਓ ਗਗਨਦੀਪ, ਇਹ ਨਾਲ ਦੀ ਨਾਲ ਮੌਕੇ ਤੇ ਰਸ਼ ਕੀਤਾ ਇਹਨਾਂ ਨੇ। ਉੱਥੇ ਜਾ ਕੇ ਸਾਰਾ ਜਿਹੜਾ ਮੌਕਾ ਹੈ, ਉਹਨੂੰ ਮੌਕੇ ਨੂੰ ਸੁਪਰਵਾਈਜ਼ ਕੀਤਾ, ਮੌਕੇ ਦਾ ਵਿਜ਼ਿਟ ਕੀਤਾ ਔਰ ਉਹਨੂੰ ਹਰ ਐਂਗਲ ਦੇ ਨਾਲ, ਸਾਇੰਟੀਫਿਕ ਐਂਗਲ ਨਾਲ ਉਹਨੂੰ ਐਨਾਲਾਈਜ਼ ਕੀਤਾ ਗਿਆ। ਇਸੇ ਤਰ੍ਹਾਂ ਹੀ ਹਿਊਮਨ ਇੰਟ ਔਰ ਡਿਜੀਟਲ ਫੁੱਟਪ੍ਰਿੰਟਸ ਨੂੰ ਪਿੱਛੇ ਜਾ ਕੇ ਉਹਨੂੰ ਸਾਰਾ ਫੋਲੋ ਅਪ ਕੀਤਾ ਗਿਆ। ਇਹਦੇ ਚ ਦੱਸਣ ਵਾਲੀ ਗੱਲ ਹੈ ਕਿ ਉੱਥੇ ਮਹਿੰਦਰ ਸਿੰਘ, ਜਿਹਦਾ ਨਾਮ ਮਾਮਾ ਸੀਗਾ, ਉਹਨੂੰ ਪਚਵੰਜਾ ਛਪੰਜਾ ਸਾਲ ਦੀ ਉਮਰ ਹੈ। ਦੂਜਾ ਆ ਗਿਆ ਜੀ ਕੁਨਾਲ ਵਧਵਾ ਉਰਫ ਹਨੀ ਵਧਵਾ। ਇਹ ਆਪਸ 'ਚ ਇਹਨਾਂ ਦੀ ਉੱਥੇ ਕੋਈ ਤਿੱਖੀ ਬਹਿਸ ਹੋਈ। ਉਦੋਂ ਬਾਅਦ ਪੰਜ ਜਿਹੜੇ ਨੇ ਰਿਵਾਲਵਰ ਸ਼ਾਟਸ ਉਹਦੀ ਬਾਡੀ ਤੇ ਲੱਗੇ। ਵਿਦਇਨ ਛੇ ਆਵਰ ਸਾਰਾ ਕੇਸ ਟ੍ਰੇਸ ਕੀਤਾ ਗਿਆ ਔਰ ਜਿਹੜਾ ਹਨੀ ਵਧਵਾ ਹੈ, ਉਹਨੂੰ ਅਰੈਸਟ ਕਰ ਲਿਆ ਗਿਆ। ਜਿਹੜਾ ਕ੍ਰਾਈਮ ਦੇ ਵਿੱਚ ਯੂਜ਼ ਹੋਇਆ ਵੈਪਨ ਰਿਵਾਲਵਰ, ਉਹ ਵੀ ਰਿਕਵਰ ਹੈ, ਬੁਲੇਟਸ ਰਿਕਵਰ ਨੇ ਔਰ ਜਿਹੜੀ ਗੱਡੀ ਤੋਂ ਲੈ ਕੇ ਉਹ ਫਰਾਰ ਹੋਇਆ ਸੀ, ਉਸ ਤੇ ਮੌਕੇ ਤੇ ਆਇਆ ਤੇ ਬਾਅਦ ਚੋਂ ਗਿਆ, ਉਹ ਵੀ ਰਿਕਵਰ ਹੈ। ਔਰ ਬਾਕੀ ਜਿਹੜੀ ਇਹਦੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ ਔਰ ਜਿਹੜਾ ਇਹਦਾ ਮੋਟਿਵ ਹੈ ਇਹਨਾਂ ਦਾ ਕਿ ਕੀ ਮੋਟਿਵ ਹੈ, ਕੀ ਬਹਿਸ ਹੋਈ, ਕੀ ਅੱਗੇ ਹੋਰ ਕ੍ਰਿਮੀਨਲ ਐਕਟੀਵਿਟੀ ਕੀ ਸੀ ਜਿਹਦੇ ਕਰਕੇ ਐਡਾ ਵੱਡਾ ਇੱਕ ਕਦਮ ਚੱਕਣਾ ਪਿਆ, ਉਹ ਸਾਰੀ ਚੀਜ਼ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਹ ਸਾਰਾ ਚੀਜ਼ਾਂ ਇਨਵੈਸਟੀਗੇਟ ਕੀਤੀਆਂ ਜਾਣਗੀਆਂ। ਉਹਨਾਂ ਨੂੰ ਕੇਸ ਰਿਕਾਰਡ ਤੇ ਲਿਆ ਕੇ ਔਰ ਇਹਦਾ ਕਨਕਲੂਜਨ ਜਿਹੜਾ ਹੈ, ਉਹ ਇਨ ਕੋਰਟ ਪੇਸ਼ ਕੀਤਾ ਜਾਵੇਗਾ।
ਸਰ, ਕੋਈ ਨਸ਼ੇ ਦਾ ਰੌਲਾ ਸੀ ਇਹਨਾਂ ਦਾ ਜਾਂ ਕੀ ਚੱਕਰ ਸੀ? ਕੋਈ ਨਸ਼ੇ ਦਾ ਆਦੀ ਵੀ ਸੀ ਇਹਨਾਂ ਦੀ?
ਸਰ, ਇਹ ਉੱਥੇ ਬੈਠ ਕੇ ਡਰਿੰਕ ਕਰ ਰਹੇ ਸੀਗੇ। ਆ ਰਿਵਾਲਵਰ ਪਿਆ ਹੈ ਤੇ ਜਿਹੜਾ ਕ੍ਰਾਈਮ ਸੀਨ ਜਿਹੜਾ ਵਿੱਚ ਵਿੱਚ ਯੂਜ਼ ਹੋਇਆ, ਉਹ ਰਿਕਵਰ ਹੋ ਗਿਆ। ਜਿਹੜੀਆਂ ਬੁਲੇਟਸ ਨੇ, ਉਹ ਰਿਕਵਰ ਹੋ ਗਈਆਂ ਨੇ। ਇਸ ਕਰਕੇ ਇਹ ਸਾਰਾ ਕੇਸ ਟ੍ਰੇਸ ਹੈ।
ਕਾਰਨ ਕੀ ਸੀ? ਹੋਰ ਦੀ ਇਨਵੋਲਵਮੈਂਟ ਸੀ?
ਸਰ, ਇਹ- ਇਹ ਫੈਮਿਲੀ ਨੇ ਦੋ ਨਾਮ ਲਿਖਾਏ ਨੇ, ਤਾਂ ਉਦੋਂ ਬਾਅਦ ਅਸੀਂ ਇੱਕ ਜਿਹੜਾ ਸੀਗਾ ਉਹਦੀ ਇੰਟਰੋਗੇਸ਼ਨ ਵੀ ਕਰ ਲਈ ਹੈ ਔਰ ਬਟ ਅਸੀਂ ਹੁਣ ਹੋਰ ਰਿਮਾਂਡ ਲੈ ਕੇ ਡੀਪਲੀ ਇਨਵੈਸਟੀਗੇਟ ਕਰਾਂਗੇ ਕਿ ਇਹ ਮੋਟਿਵ ਕੀ ਸੀ, ਕਿਉਂ ਇੰਨਾ ਹੀਨੀਅਸ ਔਰ ਬਰੂਟਲ ਮਰਡਰ ਕੀਤਾ ਗਿਆ।
ਸਰ, ਦੋ ਨਾਮ ਕਿਹੜੇ ਕਿਹੜੇ ਲਿਖਾਏ ਨੇ ਕੁਝ?
ਇੱਕ ਨਾਲ ਹੋਰ ਹੈ ਸਰ, ਉਹ ਹਾਲੇ ਤੱਕ ਪੁੱਛਗਿੱਛ 'ਚ ਜਿਹੜੀ ਇਹ ਗੱਲ ਉਹ ਨਹੀਂ ਨਾਲ ਜੋ ਦੱਸਿਆ ਕੋਲੈਬੋਰੇਟ ਹੋ ਰਹੀ ਹੈ। ਬਾਕੀ ਸਾਰੀ ਚੀਜ਼ ਕਰਾਂਗੇ ਤਾਂ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਜਦੋਂ ਪੂਰੀ ਗੱਲ ਸਾਹਮਣੇ ਆ ਗਈ, ਫਿਰ ਜ਼ਰੂਰ ਦੱਸਿਆ ਜਾਏਗਾ।
ਇਹ ਇਕੱਠੇ ਹੀ ਬੈਠੇ ਸੀਗੇ ਦੋਨੋਂ?
ਜੀ, ਹਾਲੇ ਤੱਕ ਦੀ ਮੁੱਢਲੀ ਪੁੱਛਗਿੱਛ 'ਚ ਹੀ ਪਤਾ ਲੱਗਿਆ ਕਿ ਉੱਥੇ ਬੈਠੇ ਸੀ।
ਜਿਸ ਤਰੀਕੇ ਨਾਲ ਕੱਲ੍ਹ ਔਰ ਫੋਰੈਂਸਿਕ ਟੀਮਸ ਵੀ ਉੱਥੇ ਪਹੁੰਚੀਆਂ ਨੇ, ਕੁਝ ਖਾਸ ਤਫਤੀਸ਼ ਤੋਂ ਬਾਅਦ ਨਿਕਲ ਕੇ ਸਾਹਮਣੇ ਆਇਆ ਵੀ?
ਸਰ, ਬਿਲਕੁਲ ਸਰ, ਖਾਸ ਜਿਹੜਾ ਮੌਕੇ ਦੇ ਉੱਤੇ ਸਰ ਮੈਂ ਜਿਵੇਂ ਦੱਸ ਰਿਹਾ ਜੀ, ਇੰਨੀ ਛੇਤੀ ਨਾਲੇ ਤਾਂ ਪਹਿਲਾਂ ਕੀਤਾ ਕਿੰਨੇ, ਉਹ ਵੀ ਫੜ ਲਿਆ ਗਿਆ ਛੇ ਘੰਟਿਆਂ ਦੇ ਅੰਦਰ ਅੰਦਰ ਹੀ, ਛੇ ਸੱਤ ਘੰਟਿਆਂ 'ਚ। ਉਦੋਂ ਬਾਅਦ ਵੈਪਨ ਵੀ ਰਿਕਵਰ ਹੈ, ਗੱਡੀ ਵੀ ਰਿਕਵਰ ਹੈ। ਮੋਟਿਵ ਬਾਰੇ ਔਰ ਕਿਹੜੀ ਇਹੋ ਜੀ ਗੱਲ ਸੀ ਜਿਹੜੀ ਲੈ ਕੇ ਇੰਨਾ ਕੁਝ ਕਰਨਾ ਪਿਆ, ਉਹ ਹੁਣ ਅਸੀਂ ਜਿਹੜਾ ਇਹਨੂੰ ਰਿਮਾਂਡ ਲੈ ਕੇ ਪ੍ਰੋਪਰ।
ਸਰ, ਜਿਹੜੇ ਵੈਪਨ ਸੀ ਇਹਨਾਂ ਕੋਲੋਂ, ਜਿਹੜੇ ਲਾਇਸੈਂਸ ਸੀ ਜਿਹੜਾ?
ਬਿਲਕੁਲ ਜੀ।
ਸਰ, ਕੋਈ ਪਹਿਲਾਂ ਵੀ ਥ੍ਰੈਟ ਸੀ ਕਿ ਮਾਮਾ ਨੂੰ?
ਨਹੀਂ ਸਰ, ਹਾਲੇ ਤੱਕ ਦੀ ਸਰ ਸਾਨੂੰ ਉਹਨੇ ਕੋਈ ਪੁਲਿਸ ਨੂੰ ਇਦਾਂ ਦੀ ਕੋਈ ਥ੍ਰੈਟ ਜਾਂ ਉਹਨੇ ਕਿਸੇ ਸੋਸ਼ਲ ਦੇ ਤੇ ਕੋਈ ਇਦਾਂ ਦੀ ਨਹੀਂ ਪਾਈ ਹੋਈ ਸੀਗੀ। ਉਹ ਸਾਰੀ ਨੂੰ ਅੱਗੇ ਹੁਣ ਮੈਂ ਤਾਂ ਹੀ ਕਹਿ ਰਿਹਾ, ਹੁਣ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਇਨਵੈਸਟ ਕਰਾਂਗੇ।
ਕੋਈ ਇਹ ਕੋਈ ਇਹ ਵੀ ਸੁਣ ਚਾਹੁੰਦੇ ਕਿ ਇਹਦੇ ਫਾਦਰ ਦੀਆਂ ਲੱਤਾਂ ਤਾਂ ਤੋੜੀਆਂ ਸੀ, ਇਹਨੇ ਕੋਈ ਰੰਜਿਸ਼ ਸੀ?
ਸਰ, ਮੈਂ ਹੇਅਰ ਐਂਡ ਸੇ ਸੌਰੀ ਕਹਾਂਗਾ ਜੀ, ਮੈਂ ਹੇਅਰ ਐਂਡ ਸੇ ਤੇ ਤੁਹਾਨੂੰ ਵੀ ਕਹਾਂਗਾ ਵਿਸ਼ਵਾਸ ਨਾ ਕਰੋ ਜਿੰਨੀ ਦੇਰ ਸਾਰੀਆਂ ਚੀਜ਼ਾਂ ਔਨ ਰਿਕਾਰਡ ਪ੍ਰੋਪਰ ਨਹੀਂ ਆਉਂਦੀਆਂ। ਇਹ ਤਾਂ ਹੁਣ ਰਿਮਾਂਡ ਲਿਆ ਜਾਏਗਾ ਜੀ, ਰਿਮਾਂਡ ਲੈ ਕੇ ਫਿਰ ਪ੍ਰੋਪਰ ਸਾਰੀ ਗੱਲ ਸਾਹਮਣੇ ਆਏਗੀ।
ਸਰ, ਕੁਝ ਪਤਾ ਚੱਲਿਆ ਕਿ ਪਹਿਲਾਂ ਤੋਂ ਪਲੈਨਿੰਗ ਕਰਕੇ ਆਇਆ ਸੀ ਜਾਂ ਹੀਟ ਆਫ ਮੂਮੈਂਟ ਦੇ ਵਿੱਚ ਇਹ ਸਾਰਾ ਕੰਮ ਹੋਇਆ ਜੀ?
ਸਰ, ਮੈਂ ਸੌਰੀ, ਮੇਰਾ ਹੁਣ ਕਿਹਾ ਗਿਆ ਅੱਗੇ ਇਨਵੈਸਟੀਗੇਸ਼ਨ ਨੂੰ ਇੰਪੈਕਟ ਪਾਏਗਾ ਜੇ ਮੈਂ ਇਸ ਗੱਲ ਨੂੰ ਕਹਿਣਾ।
ਸਰ, ਦੋਸ਼ੀ
ਕਿਉਂਕਿ ਪਲੈਨਡ ਔਰ ਹੀਟ ਆਫ ਮੂਮੈਂਟ ਦਾ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ ਔਰ ਬਾਅਦ ਚ ਜਾ ਕੇ ਕੋਰਟ ਦੇ ਟ੍ਰਾਇਲ ਦੇ ਵਿੱਚ ਇਦਾਂ ਦਾ ਸਟੇਟਮੈਂਟ ਬਹੁਤ ਵੱਡਾ ਆਬਜੈਕਟ ਬਣਦਾ।
ਸਰ, ਇਹ ਤਾਂ ਕੋਈ ਪਹਿਲਾ ਮਾਮਲਾ ਦਰਜ ਹੈ ਕਿ ਜਿਹੜਾ ਮੁੰਡੇ ਨੇ ਕੋਈ ਕੰਮ ਕੀਤਾ?
ਨਹੀਂ।
ਸਰ, ਇਹ ਕੰਮ ਕੀ ਕਰਦਾ ਸੀ ਦੋਸ਼ੀ ਹੈ ਜਿਹੜਾ? ਹਾਂਜੀ, ਪਤਾ।
ਸਰ, ਕਰ ਲਾਂਗੇ ਸਰ ਚੈੱਕ ਕਿ ਇਹ ਕੀ ਕੰਮ ਕਰਦੇ ਸੀ।
ਜਿਹੜਾ ਮਰਿਆ ਉਹ ਤੇ ਵੀ ਨਹੀਂ ਸੀਗਾ ਜੀ ਕੋਈ?
ਨਹੀਂ ਸਰ।
ਠੀਕ ਹੈ ਸਰ, ਠੀਕ ਹੈ ਜੀ, ਠੀਕ।
ਦੋਸ਼ੀ ਲਿਆ ਦਿਓ ਜੀ। ਇੱਕ ਮਿੰਟ।
ਪਿੱਛੇ ਆ ਜਾਓ ਸਾਰੇ।
ਮਾਈਕ ਮਾਈਕ ਚੱਕ ਲਓ ਯਾਰ।
ਹਾਂਜੀ।
ਦੋਸ਼ੀ ਦਾ ਪਰਚਾ ਤਾਂ ਨਹੀਂ ਹੈ? ਨਹੀਂ, ਜਿਹੜਾ ਮਰਿਆ।
ਤਸਵੀਰਾਂ ਕਿ ਜਿਹੜਾ ਪਟਿਆਲਾ ਦੇ ਵਿੱਚ ਦੋਸ਼ੀ ਉਹ ਪੇਸ਼ ਹੋ ਚੁੱਕਾ।
ਗੋਲੀ ਚਲਾਈ ਸੀ, ਇਹਨੂੰ ਪੁਲਿਸ ਨੇ ਅ, ਗ੍ਰਿਫਤਾਰ ਕਰ ਰਿਹਾ ਥਾਣਾ ਲਾਹੌਰੀ ਗੇਟ ਦੀ ਟੀਮ ਵੱਲੋਂ।